टॉप 2 पे बोला हूँ, Punjab Kings 1 फिनिश करेगा पॉइंट टेबल पे। और जिस दिन 14th match होगा ना, मैं आपको मैसेज करूंगा कि सर आप प्लीज मेरा पॉडकास्ट वापस सुना। तो टॉप 2 पे हाँ, पक्का है, बिल्कुल।
मैं ट्रोल भी करूंगा पक्का, बाद में रोना मत।
अरे बिल्कुल सर, ट्रोल करने में क्या है, वैसे ही काफी कुछ ट्रोल हुआ है।
नहीं, वैसे तो ट्रोल होता है, मैं ये लिख के डालूंगा।
आप।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕਰਦੇ ਹਾਂ ਜੀ IPL ਦੀ, IPL final ਦੀ। ਟਰਾਫੀ ਭਲਾ RCB ਜਿੱਤ ਗਈ, ਪਰ ਦਿਲ ਪੰਜਾਬ ਵਾਲਿਆਂ ਨੇ ਜਿੱਤੇ ਆ ਜੀ। ਬਹੁਤ ਖੂਬ ਲੜੇ ਜੀ। ਸ਼ਸ਼ਾਂਕ ਸਿੰਘ ਐਂਡ ਤੱਕ ਲੜੇ, ਬਹੁਤ ਹੀ ਜ਼ਿਆਦਾ ਜਜ਼ਬੇ ਨਾਲ। 6 ਰਨਾਂ ਦਾ ਕੋਈ ਬਾਹਲਾ ਫਰਕ ਨਹੀਂ ਹੁੰਦਾ ਜੀ। ਸੋ ਪੰਜਾਬ ਹਾਰ ਮੰਨਦੇ ਹਾਂ ਵੀ ਔਖੀ ਹੁੰਦੀ ਆ, ਪਰ ਜੋ ਤੁਸੀਂ ਲੜਦੇ ਹੋ, ਜੂਝਦੇ ਹੋ, ਉਹ ਜਿਹੜੀ ਹਾਰ ਆ ਉਹ ਹਾਰ ਨਹੀਂ ਹੁੰਦੀ। ਤਾਂ ਪੰਜਾਬ ਬਹੁਤ ਲੜਿਆ ਜੀ ਅਤੇ ਐਂਡ ਬਾਲ ਤੱਕ ਲੜਿਆ ਅਤੇ ਮੈਚ ਵੀ ਦੇਖਣ ਵਾਲਾ ਸੀ ਪੂਰਾ ਇੰਟਰਸਟਿੰਗ। ਪੰਜਾਬ ਵਾਲਿਆਂ ਨੇ ਐਂਡ ਤੱਕ ਮੈਚ ਨੂੰ ਐਂਡ ਤੱਕ, ਵਿਰਾਟ ਕੋਹਲੀ ਨੂੰ ਐਂਡ ਤੱਕ ਨਹੀਂ ਪਤਾ ਸੀ ਵੀ ਅਸੀਂ ਜਿੱਤ ਰਹੇ ਹਾਂ। ਤਾਂ ਸ਼ਸ਼ਾਂਕ ਸਿੰਘ ਨੇ ਜੀ ਬਹੁਤ ਹੀ ਜ਼ਬਰਦਸਤ ਖੇਡਿਆ। ਉਹ ਬੰਦੇ ਦੀ ਜੇ ਹੁਣ ਆਪਾਂ ਗੱਲ ਕਰੀਏ, ਤੁਸੀਂ ਦੇਖੋ ਵੀ ਉਹ ਬੰਦਾ ਜਦੋਂ ਔਕਸ਼ਨ ਹੁੰਦਾ, ਜਦੋਂ ਇਹਦੀ ਬੋਲੀ ਲੱਗਦੀ IPL ਦੀ, ਇਹ ਬੰਦੇ ਨੂੰ ਖਰੀਦਿਆ ਨਹੀਂ ਜਾਂਦਾ। ਪਰ ਦੇਖੋ ਅਨਸੋਲਡ ਬੰਦਾ ਪੰਜਾਬ ਵਾਲੇ ਉਹਨੂੰ ਲੈਂਦੇ ਆ ਅਤੇ ਦੇਖੋ ਫਾਈਨਲ ਦੇ ਵਿੱਚ ਵਿਰਾਟ ਕੋਹਲੀ ਤੋਂ ਵੀ ਬਹੁਤ ਤਕੜੀ ਰਨ ਰੇਟ ਨਾਲ ਬੰਦਾ ਜੀ ਜੱਦੋ ਜਹਿਦ ਕਰਦਾ, ਇਕੱਲਾ ਲੜਦਾ ਅਤੇ 30 ਬੋਲਾਂ ਦੇ ਵਿੱਚ 61 ਰਨ, ਤੁਸੀਂ ਇਹ ਮੰਨੋ ਵੀ 200 ਦੀ ਸਟ੍ਰਾਈਕ ਰੇਟ ਹੋ ਗਈ ਜੀ। ਈਵਨ ਵਿਰਾਟ ਕੋਹਲੀ ਤੋਂ ਵੀ ਜ਼ਿਆਦਾ ਹੈ ਇਹ। ਅਤੇ ਚਲੋ RCB ਜਿੱਤੀ ਹੈ, ਪਰ ਸ਼ਸ਼ਾਂਕ ਸਿੰਘ ਦੀ ਇੱਥੇ ਤਾਰੀਫ ਬਣਦੀ ਹੈ ਜੀ, ਜਿਹੜਾ ਉਹ ਲੜਿਆ। ਤਾਂ ਇਹ IPL ਦੇ ਇਤਿਹਾਸ 'ਚ ਲਿਖਿਆ ਜਾਊਗਾ ਕਿ ਬੜੀ ਜੱਦੋ ਜਹਿਦ ਕਰੀ, ਬੜੀ ਜੱਦੋ ਜਹਿਦ ਕਰੀ ਅਤੇ IPL ਨੂੰ ਬਸ ਆਉਂਦੇ ਆਉਂਦੇ, ਪਰ ਚਲੋ ਸ਼ੇਰ ਜਦੋਂ ਲੜਦੇ ਹੈ ਜੀ ਤਾਂ ਉਹਨਾਂ ਦੇ ਵਿੱਚ ਫੈਸਲਾ ਤਾਂ ਇੱਕ ਸ਼ੇਰ ਕੋਲ ਹੀ ਜਾਂਦਾ, ਇੱਕ ਦੇ ਹੱਥ ਹੀ ਆਉਂਦੀ ਹੈ ਜਿੱਤ ਤਾਂ, ਪਰ ਚਲੋ ਖੂਬ ਲੜੇ। ਤਾਂ ਇੱਥੋਂ ਇੱਕ ਸਿੱਖ ਮਿਲਦੀ ਹੈ ਕਿ ਅਗਲੇ IPL ਦੇ ਵਿੱਚ ਜੇ ਪੰਜਾਬ ਚੰਗੀ ਤਰ੍ਹਾਂ ਰਣਨੀਤੀ ਨਾਲ ਆਉਂਦਾ ਅਤੇ ਚੰਗੇ ਪਲੇਅਰ ਸਿਲੈਕਟ ਕੀਤੇ ਜਾਂਦੇ ਹੈ, ਤਾਂ ਜਿਹੜੀ ਹੁਣ RCB 18 ਸਾਲ ਬਾਅਦ ਜਿੱਤੀ ਹੈ ਟ੍ਰੌਫੀ, ਤਾਂ ਉਹ ਪੰਜਾਬ ਲਈ ਵੀ ਟ੍ਰੌਫੀ ਬਣਦੀ ਹੋਊਗੀ ਅਗਲੇ ਸਾਲ ਜੇ ਮਿਹਨਤ ਕਰਨਗੇ ਜੀ। ਪਰ ਬਹੁਤ ਖੂਬ ਲੜੇ ਜੀ, ਤਾਂ ਮੈਂ ਇਹਨੂੰ ਹਾਰ ਨਹੀਂ ਮੰਨਦਾ, ਬਹੁਤ ਹੀ ਜਜ਼ਬੇ ਨਾਲ ਲੜੇ। ਕੋਈ 6 ਰਨ ਜ਼ਿਆਦਾ ਫਰਕ ਨਹੀਂ ਹੁੰਦਾ ਗਾ।
ਐਂਡ ਤੱਕ ਜਿਹੜੇ ਉਹਨੇ ਲਾਸਟ ਓਵਰ ਦੇ ਵਿੱਚ ਛੱਕੇ ਮਾਰੇ, ਤੇ ਉਹ ਵੀ ਹੇਜ਼ਲਵੁੱਡ ਆਸਟ੍ਰੇਲੀਆ ਦਾ ਕਿੱਡਾ ਤਕੜਾ ਬੋਲਰ ਹੈ ਜੀ। ਤਾਂ ਸ਼ਸ਼ਾਂਕ ਸਿੰਘ ਦੀ ਇੱਥੇ ਜ਼ਰੂਰ ਤਾਰੀਫ ਬਣਦੀ ਹੈ। ਸ਼੍ਰੇਅਸ ਅਈਅਰ ਜੇ ਚੱਲ ਪੈਂਦਾ ਤਾਂ ਫੇਰ ਗੱਲ ਹੋਰ ਹੋਣੀ ਸੀ, ਪਰ ਚਲੋ ਟੀਮ ਵਰਕ ਹੁੰਦਾ, ਤਾਂ ਟੀਮ ਵਰਕ RCB ਦਾ ਵਧੀਆ ਸੀ। ਬੋਲਿੰਗ ਉਹਨਾਂ ਦੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ RCB ਦੀ ਬੋਲਿੰਗ ਤਕੜੀ ਹੈ, ਤਾਂ ਵਾਕਈ ਐਤਕੀ RCB ਨੇ ਬਹੁਤ ਬੋਲਿੰਗ ਤਕੜੀ ਕੀਤੀ ਜੀ। ਤਾਂ ਉਹਨਾਂ ਨੂੰ ਰਿਜ਼ਲਟ ਵੀ ਮਿਲਿਆ ਅਤੇ ਅੱਜ ਜਿਹੜੀ IPL ਦੀ ਟ੍ਰੌਫੀ ਹੈ ਉਹ ਕਿਹਦੇ ਕੋਲ ਹੈ? ਉਹ RCB ਕੋਲ ਹੈ। ਤਾਂ ਚਲੋ ਹੁਣ ਉਮੀਦ ਅਗਲੇ ਸਾਲ। ਤਾਂ ਕਦੇ ਵੀ ਜਦੋਂ ਹਾਰ ਮਿਲਦੀ ਹੈ ਤਾਂ ਹਾਰ ਬੰਦੇ ਨੂੰ ਹੋਰ ਤਕੜਾ ਕਰਦੀ ਹੈ, ਤਾਂ ਇਸੇ ਹਾਰ ਤੋਂ ਸਬਕ ਸਿੱਖਿਆ ਜਾਊਗਾ ਅਤੇ ਪੰਜਾਬ ਵਾਲੇ ਅਗਲੇ ਸਾਲ ਐਦੂ ਵੀ ਹੋਪ ਹੈ ਵੀ ਜਜ਼ਬੇ ਨਾਲ ਆਉਣਗੇ, ਤਾਂ IPL Punjab ਦੇ ਕੋਲੇ ਇਹ ਆਉਣਾ ਹੀ ਆਉਣਾ। ਸਾਲ ਲੱਗ ਸਕਦੇ ਹੈ, ਪਰ ਇਹ IPL ਟ੍ਰੌਫੀ ਜਿਸ ਤਰ੍ਹਾਂ ਨਾਲ ਲੜੀ ਅੱਜ ਫਾਈਨਲ 'ਚ, ਇਹ ਬਣਦੀ ਹੈ।